ਮਾਮਲਾ ਪੂਰਾ?
ਇੱਥੇ ਤਾਂ ਸਾਨੂੰ ਪਤਾ ਲੱਗਿਆ ਸੀ ਵੀ ਮਾਨੂਪੁਰ ਦੀਆਂ ਚਾਰ ਲੇਡੀਜ਼ ਗੋਹ ਪਿੰਡ ਦੇ ਖੇਤਾਂ ਵਿੱਚ ਪੱਠੇ ਵੱਢਣ ਆਈਆਂ ਸੀਗੀਆਂ, ਕੱਖ ਵਗੈਰਾ ਲੈਣ ਆਈਆਂ ਸੀ ਤੇ ਇੱਥੇ ਇੱਕ ਵਿਸਾਖਾ ਨਾਂ ਦੇ ਬੰਦੇ ਨੇ ਉਹਨਾਂ ਨਾਲ ਬਦਸਲੂਕੀ ਕੀਤੀ ਹੈ, ਕੁੱਟਮਾਰ ਕੀਤੀ ਹੈ। ਉਹ ਇੱਥੋਂ ਕੱਖ ਲੈ ਕੇ ਚਲੇ ਗਏ ਜਿੰਨੇ ਕਿ ਸੀਗੇ ਤੇ ਉਹਨਾਂ ਨੇ ਪਿੰਡ ਜਾ ਕੇ ਇਕੱਠ ਕਰ ਲਿਆ ਤੇ ਮੌਕੇ ਤੇ ਅਸੀਂ ਪਹੁੰਚ ਗਏ ਸੀ। ਉਹ ਸਾਰੀ ਜਿਹੜੀ ਹੈਗੀ ਸਿਚੁਏਸ਼ਨ ਦੇਖ ਲਈ ਹੈ ਤੇ ਜਿੱਦਾਂ ਦੇ ਹਾਲਾਤ ਹੋਣਗੇ ਜਾ ਕੇ ਮੌਕਾ ਦੇਖ ਕੇ ਫਿਰ ਅਸੀਂ ਉਹ ਜੀ ਕਾਰਵਾਈ ਕਰਾਂਗੇ।
ਸਰ, ਉਹ ਲੇਡੀ ਦਾ ਕਹਿਣਾ ਜਾਤੀ ਸੂਚਕ ਅੰਕ ਵੀ ਉਹਨਾਂ ਨੂੰ ਜਿਹੜੇ ਜਿਹੜੇ ਕੱਪੜੇ ਪਾੜੇ ਗਏ ਨੇ, ਇਹ ਵੀ ਕਹਿਣਾ ਉਹਨਾਂ ਦਾ।
ਸ਼ਬਦ ਬੋਲੇ ਗਏ।
ਹਾਂ, ਪਹਿਲਾਂ ਮੌਕਾ ਦੇਖਿਆ ਜਾ ਰਿਹਾ ਕਿਉਂਕਿ ਗੋਹ ਪਿੰਡ ਦੀ ਜ਼ਮੀਨ ਹੈ ਉਹ ਉਹ ਸਾਡੇ 'ਚ ਨਹੀਂ ਪੈਂਦਾ ਹੈਗਾ ਏਰੀਆ। ਫਿਰ ਵੀ ਅਸੀਂ ਮੌਕੇ ਤੇ ਆ ਕੇ ਮੌਕਾ ਦੇਖ ਕੇ ਉਹਦੇ ਮੁਤਾਬਕ ਜਿਹੜੀ ਕਾਰਵਾਈ ਹੈ ਉਹ ਕਰਾਂਗੇ ਉਹਨਾਂ ਦੇ ਬਿਆਨ ਲੈ ਕੇ।
ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਾਜਵਿੰਦਰ ਹੈ ਜੀ।
ਅਹ ਕੀ ਘਟਨਾ ਹੋਈ ਹੈ?
ਘਟਨਾ ਜੀ, ਅਸੀਂ ਥੋੜੇ ਥੋੜੇ ਕੱਖ ਵੱਢ ਕੇ ਇਸ ਰਾਹ 'ਚ ਰੱਖ ਗਈਆਂ, ਅਸੀਂ ਗਾਹਾਂ ਵੱਢਣ ਚਲੇ ਗਈਆਂ। ਉਹਨੇ ਆਉਂਦੇ ਨਹੀਂ ਸਾਡੇ ਸੋਟੀਆਂ ਮਾਰੀਆਂ, ਜਾਂ ਫਿਰ ਬੋਲਦਾ ਇੰਨੀਆਂ ਗਾਲਾਂ ਕੱਢਦਾ ਜਾਂਦਾ ਸੂਏ ਤੋਂ ਹੀ ਮੋਟਰਸਾਈਕਲ ਤੇ ਜ਼ੋਰ ਨਾਲ। ਅਸੀਂ ਉਹ ਫੇਰ ਵੀ ਨਹੀਂ ਕੁਛ ਕਿਹਾ ਹੈਗਾ, ਅਸੀਂ ਚੁੱਪ ਕਰਕੇ ਕੱਖ ਵੱਢੀ ਜਾਂਦੇ ਆ।
ਬੋਲਿਆ ਜੀ ਸਾਨੂੰ।
ਚਮਾਰੀਆਂ ਕਹਿੰਦੇ, ਚੂੜੀਆਂ ਚਮਾਰੀਆਂ ਕਹਿੰਦੇ, ਇਹਨਾਂ ਸਾਲੀਆਂ ਨੇ ਸਾਨੂੰ ਦੁਖੀ ਕਰ, ਇੰਨਾ ਬੋਲਦਾ ਚਮਾਰੀਆਂ ਕਹਿ ਕਹਿ ਕੇ। ਜਦ ਫਿਰ ਉਹਨੇ ਅਸੀਂ ਕੁਛ ਨਹੀਂ ਕਿਹਾ, ਅਸੀਂ ਚੱਲ ਚੱਕ ਕੇ ਕੱਖ ਅਸੀਂ ਤੁਰੇ ਆਈਆਂ। ਉਧਰੋਂ ਸੋਟੀ ਲੈ ਕੇ ਆਏ, ਐਡੀ ਬੜੀ ਸੋਟੀ ਦੇਖ ਲਓ ਕਿੱਡੀ ਬੜੀ ਆ। ਇਹ ਸੋਟੀਆਂ ਦੋ ਤਿੰਨ ਮਾਰੀਆਂ ਨੇ ਤੇ ਸਾਡੀਆਂ ਦੇ
ਤਿੰਨਾਂ ਚਾਰਾਂ
ਸਾਰੀਆਂ ਦੇ। ਅਸੀਂ ਐਤਕੇ ਗੋਡੇ ਗੋਡੇ ਕੱਖ ਲਈ ਆਉਣੀ ਉੱਕਣੇ, ਸਾਨੂੰ ਕਿਹੜਾ ਪਤਾ ਵੀ ਸਾਡੇ ਨਾਲ ਇੱਕਣ ਕਾਰਵਾਈ ਕਰਨ ਲੱਗੇ ਆ।
ਕੱਪੜੇ ਪਾੜੇ ਹੋਏ ਨੇ ਇਹ ਵੀ?
ਉਹਨੇ ਹੀ ਪਾੜੇ ਨੇ।
ਉਹਨੇ ਪਾੜੇ ਜੀ ਸਾਡੇ।
ਜਦ ਅਸੀਂ ਛਡਾਉਣ ਲੱਗੀਆਂ, ਆਪਣਾ ਆਪ ਛਡਾਉਣ ਲੱਗੇ, ਫਿਰ ਸਾਡੇ ਕੱਪੜੇ ਉਹਨਾਂ ਨੇ ਉਹ ਕਰੇ ਖਿੱਚੇ ਨੇ। ਬੰਦਾ ਖੱਟਾ ਹੱਠਾ ਕੱਟਾ ਬੰਦਾ ਕਹੋ ਕਹਿੰਦਾ ਕਹੋਂਦਾ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਸਾਨੂੰ ਇਨਸਾਫ ਚਾਹੀਦਾ।
ਇਨਸਾਫ ਚਾਹੀਦਾ।
ਸਾਨੂੰ ਕੁਛ ਨਹੀਂ ਚਾਹੀਦਾ ਜੀ ਬਸ।
ਸਾਡੇ ਹੱਥਾਂ ਮਿੰਤਾਂ ਵਾਲੇ ਕਰੇ ਆ ਕੇ।
ਅਸੀਂ ਜੀ ਮਾਨੂਪੁਰ ਪਿੰਡ ਰਹਿਣ ਵਾਲੇ ਆ। ਜੱਸੀ ਜਸਪ੍ਰੀਤ ਕੌਰ ਹੈ ਜੀ ਮੇਰਾ ਨਾਮ।
ਕੀ ਘਟਨਾ ਹੋਈ ਸੀ ਅੱਜ?
ਅਸੀਂ ਜੀ ਕੱਖ ਵੱਢਣ ਗਏ ਸੀਗੇ। ਜਦੋਂ ਅਸੀਂ ਕੱਖ ਵੱਢਣ ਗਏ ਤਾਂ ਅਸੀਂ ਥੋੜ੍ਹੇ ਥੋੜ੍ਹੇ ਕੱਖ ਵੱਢ ਕੇ ਬਾਕੀ ਅਸੀਂ ਢੇਰੀ ਕਰਕੇ ਤੇ ਬਾਕੀ ਅਸੀਂ ਹੋਰ ਲੈਣ ਚਲੀ ਗਏ। ਜਦੋਂ ਅਸੀਂ ਕੱਖ ਵੱਢਣ ਗਏ ਤਾਂ ਵੱਟ ਵੱਢ ਲਈ ਤੇ ਉਹ ਜੱਟ ਜਦੋਂ ਆਇਆ ਤਾਂ ਸਾਡੀ ਮਾਂ ਭੈਣ ਬਹੁਤ ਗੰਦੀ ਹੈ ਸਾਨੂੰ, ਮਤਲਬ ਉਹਨੇ ਗਾਲਾਂ ਕੱਢੀਆਂ, ਮਾਂ ਭੈਣ ਤੋਂ ਬਿਨਾਂ ਉਤਰੇ, ਚਮਾਰੀਆਂ ਤੋਂ ਬਿਨਾਂ ਨਹੀਂ ਉਤਰੇ ਜੀ ਸਾਨੂੰ ਉਹ ਬਿਲਕੁਲ ਵੀ। ਜਾਣੀ ਅਸੀਂ ਉਹਨੂੰ ਫਿਰ ਵੀ ਕੁਛ ਨਹੀਂ ਕਿਹਾ। ਆਉਂਦੀ ਸਾਰੇ ਉਹਨੇ ਸਾਡੇ ਸੋਟੀਆਂ ਮਾਰੀਆਂ ਤੇ ਇੱਧਰ ਸਾਡੇ ਇਹਨਾਂ ਤੇ ਕੱਪੜੇ ਪਾੜਤੇ, ਆਹ ਜੀ ਸਾਡੇ ਕੱਪੜੇ ਪਾੜੇ ਹੋਏ ਨੇ ਜੀ ਸਾਰੇ। ਆਹ ਦੇਖ, ਇਹਦਾ ਮੋਢਾ ਫੜਨ ਲੱਗੇ ਤੇ ਜੀ ਆਏ ਮੋਢਾ ਜੀ ਉਹਦਾ ਉਹ ਹੋ ਗਿਆ ਜੀ। ਸਾਨੂੰ ਜੀ ਹੋਰ ਕੁਛ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ। ਅੱਜ ਸਾਡੇ ਤੇ ਹੱਥ ਚੱਕ ਸਕਦਾ ਉਹ, ਕੱਲ ਨੂੰ ਕਿਸੇ ਹੋਰ ਜਨਾਨੀ ਤੇ ਵੀ ਚੱਕ ਸਕਦਾ ਹੈ ਉਹ।
ਤੁਸੀਂ ਇਹਦੇ ਬਾਰੇ ਕੋਈ ਰਿਪੋਰਟ ਲਿਖਾਈ ਹੈ ਥਾਣੇ?
ਹਾਂਜੀ ਹਾਂ, ਦਿੱਤੀ ਹੋਈ ਹੈ ਜੀ। ਸਾਡੀ ਸਾਡੇ ਨਾਲ ਆ ਸਾਰਾ ਪਿੰਡ ਜੀ, ਇਹੋ ਜੀ ਕੋਈ ਗੱਲ ਨਹੀਂ ਹੈਗੀ। ਜਦੋਂ ਸਾਡੀ ਕੋਈ ਗਲਤੀ ਨਹੀਂ ਹੈਗੀ, ਅਸੀਂ ਤਾਂ ਅਸੀਂ ਡਰਨਾ ਕੋਈ ਚਾਹੁੰਦੇ ਨਹੀਂ ਹੈਗੇ ਵੀ ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ। ਵੀ ਅਸੀਂ ਜਿਹਦੇ ਕਰਕੇ ਫਿਰ ਡੰਗਰ ਪਸ਼ੂ ਵੀ ਨਹੀਂ ਰੱਖ ਸਕਦੇ, ਫਿਰ ਸਾਨੂੰ ਕਿਤੇ ਵੀ ਹੱਕ ਨਹੀਂ ਹੈਗਾ ਜਾਣ ਦਾ, ਕੱਖ ਕੰਡਾ ਵੱਢਣ ਦਾ।
ਕੌਣ ਆ ਉਹ ਬੰਦਾ ਜੀ ਨੇ?
ਜੀ ਗੋਦ ਹੈ।
ਕੀ ਨਾਂ ਕੀ ਉਹਦਾ?
ਨਾ ਵਿਸਾਖਾ ਜੀ, ਵਿਸਾਖਾ ਜੀ।
ਨਾਮ ਉਹਦੇ ਵਿਸਾਖਾ।
ਅਸੀਂ ਜਾਣਦੇ ਨਹੀਂ ਸੀ, ਪਹਿਲੀ ਵਾਰ ਦੇਖਿਆ ਜੀ ਉਹਨੂੰ ਅਸੀਂ।
ਉਹਨਾਂ ਦੇ ਘਰ ਗਏ ਤੇ ਕਹਿੰਦੇ ਦਾਰੂ ਪੀਤੀ ਹੋਈ ਜੀ।
ਹਾਂ।
ਕੈਪਟਨ ਹਰਜਿੰਦਰ ਸਿੰਘ, ਐਕਸ ਜੀਓ ਜੀ।
ਅਰਜਿੰਦਰ ਜੀ, ਜਿਹੜਾ ਇਹ ਧਰਨਾ ਲਾਇਆ, ਕੀ ਕਾਰਨ ਬਣਿਆ ਜਿਹੜਾ ਧਰਨਾ?
ਇਹ ਸਰ, ਜਿਸ ਸਮੇਂ ਮੈਂ ਘਰ ਬੈਠਾ ਸੀ, ਉਸ ਸਮੇਂ ਮੈਨੂੰ ਇੱਕ ਫੋਨ ਆਇਆ, ਕਹਿੰਦੇ ਵੀ ਆਪਣੇ ਪਿੰਡ ਦੀਆਂ ਚਾਰ ਜਿਹੜੀਆਂ ਤੀਵੀਆਂ ਕੱਖਾਂ ਨੂੰ ਗਈਆਂ ਸੀ, ਕੱਖਾਂ ਨੂੰ ਜਾਣ ਤੋਂ ਬਾਅਦ ਵੀ ਉਹਨਾਂ ਦੀ ਕੁੱਟ ਪਟਾਈ ਕੀਤੀ ਹੈ। ਉਹਦੀ ਬਾਅਦ 'ਚ ਅਸੀਂ ਮੌਕੇ ਦੇ ਉੱਤੇ ਜਾ ਕੇ ਦੇਖੇ। ਸਭ ਤੋਂ ਪਹਿਲਾਂ ਮੈਂ ਇਹਨਾਂ ਦੇ ਕੱਖ ਚੈੱਕ ਕਰੇ ਆ, ਜਿਹੜੇ ਕਿ ਤੁਹਾਨੂੰ ਹੁਣੇ ਦਿਖਾਏ ਨੇ। ਮੈਂ ਕਿਹਾ ਵੀ ਹੋ ਸਕਦਾ ਵੀ ਇਹਨਾਂ ਨੇ ਕਿਤੇ ਕੱਖਾਂ ਦੇ ਵਿੱਚ ਕੋਈ ਕਣਕ ਵਗੈਰਾ ਤਾਂ ਨਹੀਂ ਵੱਢੀ, ਲੇਕਿਨ ਜਦ ਅਸੀਂ ਉੱਥੇ ਜਾ ਕੇ ਦੇਖਿਆ, ਕੱਖਾਂ ਦੇ ਵਿੱਚ ਕੁਝ ਨਹੀਂ ਮਿਲਿਆ। ਕੱਖਾਂ ਦੇ ਵਿੱਚ ਨਾਰਮਲ ਜਿਹੜੇ ਆਮ ਕੁਦਰਤੀ ਤੌਰ ਦੇ ਉੱਤੇ ਕੱਖ ਸੀ, ਸਿਰਫ ਉਹੀ ਉੱਗੇ ਹੋਏ ਸੀ। ਉਸ ਤੋਂ ਬਾਅਦ ਫਿਰ ਅਸੀਂ ਇਹਨਾਂ ਨੇ ਗੱਲ ਕਰੀ, ਸਾਰਿਆਂ ਨਾਲ ਗੱਲ ਕਰਨ ਤੋਂ ਬਾਅਦ ਅਸੀਂ ਇਸ ਨਤੀਜੇ ਤੇ ਪਹੁੰਚੇ ਕਿ ਇਹਨਾਂ ਨੂੰ ਇੱਕ ਤਾਂ ਨੰਬਰ ਇੱਕ ਤਾਂ ਕੁੱਟਿਆ ਗਿਆ, ਨੰਬਰ ਦੋ ਇਹਨਾਂ ਦੇ ਕੱਪੜੇ ਪਾੜੇ ਗਏ, ਨੰਬਰ ਤਿੰਨ ਜਾਤੀ ਸੂਚਕ ਸ਼ਬਦ ਚੂੜੇ ਦੇ ਚਮਾਰ ਕਹਿ ਕੇ ਇਹਨਾਂ ਨੂੰ ਸੰਬੋਧਨ ਕੀਤਾ ਗਿਆ, ਜਿਹੜਾ ਕਿ ਬਹੁਤ ਹੀ ਗਲਤ ਔਰ ਨਿੰਦਣਯੋਗ ਹੈ। ਤੇ ਦੂਸਰਾ, ਇਹਨਾਂ ਤੋਂ ਤੁਸੀਂ ਜਾ ਕੇ ਦੇਖ ਲਿਓ, ਅਜੇ ਵੀ ਇਹਨਾਂ ਦੇ ਉੱਤੇ ਲਾਸ਼ਾਂ ਪਈਆਂ ਹੋਈਆਂ ਨੇ, ਇਹਨਾਂ ਨੂੰ ਕੁੱਟਿਆ। ਅਸੀਂ ਦੇਖੋ, ਅਸੀਂ ਉਹਦੀ ਬਾਅਦ 'ਚ ਇੱਕ ਸੌ ਅੱਠ ਦੇ ਉੱਤੇ ਫੋਨ ਕੀਤਾ। ਇੱਕ ਸੌ ਅੱਠ ਵਾਲੇ ਕਹਿੰਦੇ ਵੀ ਤੁਸੀਂ ਐਂ ਕਰੋ, ਜਾ ਕੇ ਇੰਚਾਰਜ ਸਾਹਿਬ ਨੂੰ
ਮੇਰਾ ਨਾਮ ਅਵਤਾਰ ਸਿੰਘ ਹੈ ਜੀ, ਮਾਨੂਪੁਰ ਹੈ ਜੀ।
ਤੇ ਪਿੰਡ ਕਿਹੜਾ?
ਅਵਤਾਰ ਜੀ, ਕੀ ਘਟਨਾ ਹੋਈ ਹੈ? ਤੁਸੀਂ ਇੱਥੇ ਇੱਕ ਧਰਨਾ ਕਿੱਥੇ ਲਾਇਆ ਇਹ?
ਅਸੀਂ ਮਾਨੂਪੁਰ ਰਵਿਦਾਸ ਦੇ ਗੁਰਦੁਆਰਾ ਸਾਹਿਬ ਦੇ ਕੋਲ ਧਰਨਾ ਲਾਇਆ ਜੀ। ਸਾਡੇ ਪਿੰਡ ਦੀਆਂ ਜਨਾਨੀਆਂ ਕੱਖ ਪੱਟਣ ਨੂੰ ਜਾਂਦੀਆਂ ਨੇ, ਤੋ ਸਾਡੇ ਗਰੀਬਾਂ ਕੋਲੇ ਕਿਹੜਾ ਪ੍ਰਾਪਰਟੀ ਜਾਂ ਕੋਈ ਜਾਇਦਾਦ ਹੈਗੀ ਹੈ? ਕੱਖ ਪੱਠਾ ਤਾਂ ਖੇਤ ਚੋਂ ਹੀ ਆਉਣਾ ਜੀ ਸਾਰੇ, ਠੀਕ ਹੈ। ਉਹਨਾਂ ਨੂੰ ਗੋਹ ਦੇ ਬੰਦੇ ਨੇ ਬਹੁਤ ਮਾੜੀ ਹਰਕਤ ਕੀਤੀ ਹੈ, ਗਾਲਾਂ ਵੀ ਕੱਢੀਆਂ ਨੇ, ਉਹਨਾਂ ਦੇ ਕੱਪੜੇ ਵੀ ਪਾੜੇ ਨੇ। ਕੱਪੜੇ ਪਰ ਜਾਤ ਪ੍ਰਤੀ ਵੀ ਬਹੁਤ ਗਲਤ ਕਿਹਾ। ਜਾਤ ਪ੍ਰਤੀ ਕਹਿਣ ਦਾ ਮਤਲਬ ਨਹੀਂ ਬਣਦਾ ਹੈਗਾ, ਕੱਪੜੇ ਪਾੜਨ ਦਾ ਕੋਈ ਮਤਲਬ ਨਹੀਂ ਬਣਦਾ। ਜੇ ਕੋਈ ਸ਼ਿਕਾਇਤ ਦੀ ਗਲਤੀ ਸੀਗੀ, ਉਹਨੂੰ ਕਹਿਣਾ ਚਾਹੀਦਾ ਸੀ, ਹੱਕ ਸੀ ਉਹਦਾ। ਉਹਦਾ ਕੱਪੜੇ ਪਾੜਨ ਦਾ ਹੱਕ ਨਹੀਂ ਬਣਦਾ ਸਾਡੀਆਂ ਜਨਾਨੀਆਂ ਦਾ। ਜੇ ਅਸੀਂ ਗਰੀਬ ਬੰਦੇ ਹਾਂ, ਅਸੀਂ ਜੱਟਾਂ ਜ਼ਿਮੀਂਦਾਰਾਂ ਤੋਂ ਕੱਪੜੇ ਥੋੜ੍ਹੀ ਬਣਾਉਣੇ ਨੇ, ਠੀਕ ਹੈ। ਸਾਡਾ ਹੱਕ ਹੈ ਮੰਗਣ ਦਾ। ਸਾਡੇ ਕਿਹੜਾ ਕੋਠਿਆਂ ਦੇ ਕੱਖ ਬੀਜੇ ਹੋਏ ਨੇ? ਕੱਖ ਤਾਂ ਖੇਤ ਚੋਂ ਲੈ ਕੇ ਆਉਣੇ, ਕੋਈ ਚੋਰੀ ਕਰੀ ਆ ਉਹਦੀ? ਉਹ
ਨਹੀਂ, ਇਹ ਕਿਸੇ ਖੇਤ ਦੇ, ਕਿਸੇ ਖਾਸ ਖੇਤ ਦੇ ਵਿੱਚੋਂ ਲੈਣਾ ਕਿ ਵੱਟਾਂ ਤੋਂ ਲੈ ਕੇ?
ਨਾ ਜੀ, ਇਹ ਖੇਤ ਦੇ ਵਿੱਚ ਤਾਂ ਬੜੇ ਨਹੀਂ ਜੀ, ਇਹਦਾ ਵੱਟਾਂ ਦੇ ਵਿੱਚੋਂ ਲੱਕ ਚੱਕੇ ਨੇ, ਰਾਹ ਦੇ ਵਿੱਚੋਂ, ਸੂਏ ਤੋਂ। ਸੂਏ ਦੇ ਉੱਪਰ ਤਾਂ ਉਹਦਾ ਹੱਕ ਹੀ ਨਹੀਂ ਹੈਗਾ। ਇਹਦਾ ਸੂਏ ਤੋਂ ਕੱਖ ਚੱਕੇ ਨੇ, ਉਹਨੇ ਕੱਪੜੇ ਪਾੜੇ ਨੇ, ਡੰਡੇ ਮਾਰੇ ਨੇ। ਉਹਦਾ ਕੋਈ ਉਹਨੂੰ ਅਧਿਕਾਰ ਹੈ ਡੰਡੇ ਮਾਰਨ ਦਾ ਸੂਏ ਤੇ? ਉਹ ਗੌਰਮੈਂਟ ਦੀ ਉਹ ਆ ਪਾਲਿਸੀ, ਉਹਦੇ ਤਾਂ ਖੇਤ ਨਹੀਂ ਹੈਗਾ।
ਇਤਲਾਹ ਦਿੱਤੀ ਹੈ ਪੁਲਿਸ ਨੂੰ?
ਇਤਲਾਹ ਦਿੱਤੀ ਹੈ ਪੁਲਿਸ ਨੂੰ। ਜੇ ਪੁਲਿਸ ਅੱਧੇ ਘੰਟੇ ਦੇ ਪੰਦਰਾਂ ਮਿੰਟ 'ਚ ਨਹੀਂ ਆਊਗੀ, ਅਸੀਂ ਸਾਡੇ ਪਿੰਡ ਦੇ ਸਹਿਯੋਗ ਨਾਲ ਅਸੀਂ ਮੋਟਾ ਬੜਾ ਧਰਨਾ ਦੇ ਦੇਣ ਤੇ ਬੈਠੇਂਗੇ, ਠੀਕ ਆ। ਅਸੀਂ ਖੰਨੇ ਦੇ ਵਿੱਚ ਧਰਨਾ ਦੇਵਾਂਗੇ ਐਸਐਸਪੀ ਦਫ਼ਤਰ ਦੇ ਮੂਹਰੇ ਜਾ ਕੇ, ਜੇ ਦਸ ਮਿੰਟ ਦੇ ਵਿੱਚ ਸਾਡੇ ਬੰਦੇ ਦੀ ਕੋਈ ਸੁਣਵਾਈ ਨਾ ਹੋਈ। ਜਿਵੇਂ ਵੀ ਹੋਊਗਾ ਸਾਨੂੰ ਅਸੀਂ ਉਹ ਕਰਾਂਗੇ।